ਸਟਾਰਟ।
ਗੁਰੂ ਮਹਾਰਾਜ ਭਲਾ ਕਰੇ, ਲੰਮੀ ਉਮਰ ਕਰੇ ਤੁਹਾਡੀ, ਦੁੱਧੀ ਪੁੱਤੀ ਫਲੋ, ਸਾਈਂ ਜੀਵੇ, ਲੰਮੀਆਂ ਉਮਰਾਂ ਕਰੇ, ਤਰੱਕੀਆਂ ਦੇਵੇ ਗੁਰੂ ਮਹਾਰਾਜ ਤੁਹਾਨੂੰ। ਤੇ ਇਸੇ ਤਰ੍ਹਾਂ ਹੀ ਮੈਂ ਤੁਹਾਡੀਆਂ ਲੋਹੜੀਆਂ ਦੇ ਵਿੱਚ, ਖੁਸ਼ੀਆਂ ਦੇ ਵਿੱਚ ਸ਼ਾਮਲ ਹੁੰਦਾ ਰਵਾਂ। ਮੇਰੀਆਂ ਧੀਆਂ ਦੁੱਧੀ ਪੁੱਤੀ ਫਲਣ, ਮੈਂ ਇਹੋ ਹੀ ਆਸ਼ੀਰਵਾਦ ਦਿੰਦਾ ਆਪਣੀਆਂ ਧੀਆਂ ਨੂੰ, ਆਪਣੀਆਂ ਭੈਣਾਂ ਨੂੰ, ਆਪਣੀਆਂ ਨੂੰਹਾਂ ਨੂੰ। ਗੁਰੂ ਮਹਾਰਾਜ ਚੜ੍ਹਦੀ ਕਲਾ 'ਚ ਰੱਖੇ। ਇਹ ਪਰਿਵਾਰ ਹੈ ਜੀ ਆਪਣਾ ਪਰਿਵਾਰ ਨੀਵੀਂ ਪੱਤੀ ਤੋਂ ਹੈ ਜੀ, ਚਰਨ ਸਿੰਘ ਦਾ ਪਰਿਵਾਰ। ਇਹ ਪਿਛਲੀ ਵਾਰ ਦਿਨੀ ਇਹਨਾਂ ਦੋਵਾਂ ਪੁੱਤਰਾਂ ਦਾ ਚਰਨ ਸਿੰਘ ਜੀ ਨੇ ਵਿਆਹ ਕੀਤਾ। ਇਹ ਧੀਆਂ ਮੇਰੀਆਂ ਵਿਆਹ ਕੇ ਲਿਆਂਦੀਆਂ, ਸੋਹਣੇ ਘਰਾਂ ਚੋਂ ਆਈਆਂ ਤੇ ਸੋਹਣੀਆਂ ਧੀਆਂ ਆ। ਤੇ ਮੈਂ ਇਹਨਾਂ ਨੂੰ ਆਸ਼ੀਰਵਾਦ ਦਿੰਦਾ ਆ ਕਿ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਇਹਨਾਂ ਦੇ ਘਰ ਕਾ ਭਾ- ਭਾਗ ਲਾਵੇ ਤੇ ਮੈਂ ਇਸੇ ਤਰ੍ਹਾਂ ਲੋਹੜੀਆਂ ਮੰਗਦਾ ਆਵਾਂ। ਭੈਣ ਜੀ, ਕੀ ਨਾਮ ਤੁਹਾਡਾ?
ਮਨਿੰਦਰ ਕੌਰ।
ਮਨਿੰਦਰ ਕੌਰ ਜੀ, ਤੁਹਾਡੇ ਘਰ ਵਾਲੇ ਦਾ ਕੀ ਨਾਮ ਆ?
ਅਮਰਜੀਤ ਸਿੰਘ।
ਅਮਰਜੀਤ ਸਿੰਘ ਜੀ।
ਹਾਂਜੀ।
ਤੇ ਕਿੱਥੋਂ ਦੇ ਰਹਿਣ ਵਾਲੇ ਜੇ ਤੁਸੀਂ?
ਅਸੀਂ ਕੋਟ ਖਾਲਸਾ ਅੰਮ੍ਰਿਤਸਰ ਦੇ ਰਹਿਣ ਵਾਲੇ।
ਕੋਟ ਕੋਟ ਖਾਲਸਾ ਅੰਮ੍ਰਿਤਸਰ ਦੇ ਰਹਿਣ ਵਾਲੇ ਜੇ।
ਹਾਂਜੀ।
ਮੈਨੂੰ ਪਤਾ ਲੱਗਾ ਤੇ ਵੀ ਤੁਸੀਂ ਆਪਣਾ ਬਾਹਰ ਦੇ ਮੁਲਕ 'ਚ ਵੀ ਰਹਿ- ਰਹਿੰਦੇ ਜੇ।
ਹਾਂਜੀ, ਅਸੀਂ ਆਸਟ੍ਰੇਲੀਆ ਰਹਿੰਦੇ ਹਾਂਜੀ।
ਅ- ਆਸਟ੍ਰੇਲੀਆ ਰਹਿੰਦੇ ਜੇ। ਕੀ ਕਾਰੋਬਾਰ ਹੈ ਆਪਣਾ ਉੱਥੇ?
ਉੱਥੇ ਮੇਰੇ ਹਸਬੰਡ ਟਰੱਕ ਚਲਾਉਂਦੇ ਤੇ ਮੈਂ ਨੇਲ ਆਰਟਿਸਟ ਹੈਗੀ ਹਾਂ ਉੱਥੇ।
ਅੱਛਾ ਅੱਛਾ ਜੀ। ਤੇ ਇਹ ਤੁਹਾਡੀਆਂ ਭਰਜਾਈਆਂ ਨੇ?
ਹਾਂਜੀ, ਦੋਨੇ ਮੇਰੀ।
ਇਹ ਪ- ਦੋਵੇਂ ਭਰਜਾਈਆਂ ਨੇ।
ਹਾਂਜੀ।
ਤੁਸੀਂ ਕੀ ਆਸ਼ੀਰਵਾਦ ਦੇਣਾ ਚਾਹੁੰਦੇ ਜੀ ਇਹਨਾਂ ਨੂੰ?
ਮੈਂ ਇਹੀ ਕਹਿਣਾ ਚਾਹੁੰਦੀ ਹਾਂ ਕਿ ਇਹ ਖੁਸ਼ ਰਹਿਣ ਬਸ ਆਪਣੀ ਫੈਮਿਲੀ 'ਚ।
ਫੈਮਿਲੀ 'ਚ।
ਹਾਂਜੀ।
ਠੀਕ ਹੈ ਜੀ।
ਹਾਂਜੀ।
ਤੇ ਇਹ ਸੀ ਜੀ ਆਪਣਾ ਚਰਨ ਸਿੰਘ ਦਾ ਪਰਿਵਾਰ ਨੀਵੀਂ ਪੱਤੀ ਕੋਟ ਖਾਲਸਾ ਤੋਂ। ਇਹ ਇਹਨਾਂ ਨੇ ਨ- ਨਵੀਂ ਜੋੜੀ ਦੇ ਵਿਆਹ ਦੀਆਂ ਤੇ ਲੋਹੜੀ ਦੀਆਂ ਮੁਬਾਰਕਾਂ ਬਾਹਰ ਦੇਸ਼ ਵਿਦੇਸ਼ ਵਿੱਚ ਬੈਠੇ ਭੈਣਾਂ ਭਰਾਵਾਂ ਨੂੰ ਤੇ ਸਾਰਿਆਂ ਨੂੰ ਇਹਨਾਂ ਨੇ ਅੱਜ ਮੁਬਾਰਕਾਂ ਕਹੀਆਂ ਆ ਮੇਰੇ ਚੈਨਲ ਦੇ ਥਰੂ। ਗੁਰੂ ਮਹਾਰਾਜ ਇਹਨਾਂ ਦੀਆਂ ਲੰਮੀਆਂ ਉਮਰਾਂ ਕਰੇ, ਸਦਾ ਹੀ ਸੁਹਾਗਣਾ ਇਹਨਾਂ ਨੂੰ ਰੱਖੇ ਤੇ ਸ- ਗੁਰੂ ਮਹਾਰਾਜ ਇਹਨਾਂ ਦੇ ਦੁੱਧੀ ਪੁੱਤੀ ਫਲਣ। ਇਸੇ ਤਰ੍ਹਾਂ ਹੀ ਮੈਂ ਇਹਨਾਂ ਦੀਆਂ ਸਾਲੋਂ ਸਾਲ ਵਧਾਈਆਂ ਲੈਣ ਆਉਂਦਾ ਰਵਾਂ ਤੇ ਜਾਂਦਾ ਰਵਾਂ। ਤੇ ਲੜਕੀ ਦੇ ਪਰਿਵਾਰਾਂ ਨੂੰ, ਇਹਨਾਂ ਦੋਵਾਂ ਲੜਕੀਆਂ ਦੀਆਂ ਪਰਿਵਾਰਾਂ ਨੂੰ, ਪ੍ਰਭਜੀਤ ਦੇ ਪਰਿਵਾਰ ਨੂੰ ਤੇ ਆਪਣਾ ਜੋਤੀ ਪਰਿਵਾਰ ਨੂੰ, ਨਵਜੋਤ ਕੌਰ ਦੇ ਪਰਿਵਾਰ ਨੂੰ ਵੀ ਲੋਹੜੀ ਦੀਆਂ ਲੱਖ ਲੱਖ ਮੁਬਾਰਕਾਂ। ਸੁਖਵਿੰਦਰ ਸਿੰਘ, ਕੋਟ ਖਾਲਸਾ, ਅੰਮ੍ਰਿਤਸਰ ਤੋਂ।